ਦਾ ਇਹਨੂੰ ਤੁਸੀਂ ਨਾਈਟ ਵਲੌਗ ਸਮਝੋ ਜੀ ਤੇ ਚਾਹੇ ਤੁਸੀਂ ਡਿਨਰ ਵਲੌਗ ਸਮਝੋ ਕਿ ਚਾਵਲ ਆਪਣੇ ਦੁਪਹਿਰੇ ਬਣੇ ਸੀ, ਦਾਲ ਬਣੀ ਸੀ ਤੇ ਥੋੜ੍ਹੇ ਜਿਹੇ ਫੁਲਕੇ ਬਣਾ ਲੈਣੇ ਹੁਣ ਆਪਾਂ ਨਾਲ। ਤੇ ਦੁੱਧ ਸਰ ਲੈ ਆਏ ਸੀ, ਗਰਮ ਕਰ ਲਿਆ ਵਾ। ਤੇ ਸਵੇਰੇ ਬੱਚਿਆਂ ਲਈ ਬਣੇਗੀ ਮੈਗੀ ਤੇ ਬ੍ਰੈਡ ਬਣਾ ਕੇ ਦੇਵਾਂਗੇ ਇਹਨਾਂ ਨੂੰ ਬ੍ਰੇਕਫਾਸਟ, ਸੌਰੀ, ਲੰਚ ਬਾਕਸ ਦੇ ਵਿੱਚ ਆਪਣਾ ਖਾ ਪੀ ਲੈਣਗੇ। ਤੇ ਆਹ ਮੈਂ ਥੋੜ੍ਹਾ ਜਿਹਾ ਇੱਕ ਖੀਰਾ ਨਿਕਲਿਆ ਸੀ ਆਪਣੀ ਸਬਜ਼ੀ ਚੋਂ, ਉਹ ਲੈ ਕੇ ਆਏ, ਲੱਗਾ ਸੀ, ਤੇ ਥੋੜ੍ਹੀਆਂ ਹਰੀਆਂ ਮਿਰਚਾਂ ਲੈ ਕੇ ਆਏ ਆ। ਤੇ ਆਹ ਬਰਤਨ ਸਾਰੇ ਅੱਜ ਮੈਂ ਕਾਫੀ ਸਾਰੇ ਧੋਤੇ। ਅੱਜ ਆਪਾਂ ਜਿਵੇਂ ਸਫਾਈਆਂ ਸਫੂਈਆਂ ਵੀ ਕੀਤੀਆਂ ਸੀ ਕਿਚਨ ਦੀਆਂ, ਤੇ ਅਜੇ ਵੀ ਮੇਰੀ ਕੜਾਹੀ ਜਿਹੜੀ ਆ ਉਹ ਪਈ ਹੈ ਸਾਫ਼ ਕਰਨ ਵਾਲੀ। ਬਾਕੀ ਵੈਸੇ ਪ੍ਰੋਪਰ ਕਿਚਨ ਮੇਰਾ ਸਾਰਾ ਜਿਹੜਾ ਸੀ ਉਹ ਸਾਫ਼ ਹੋ ਗਿਆ ਵਾ। ਤੇ ਕੰਮ ਤੇ ਫਿਰ ਵੀ ਖਤਮ ਨਹੀਂ ਹੋਏ ਘਰ ਦੇ, ਆਪਣੇ ਵੱਲੋਂ ਭੱਜ ਭੱਜ ਕੇ ਮੈਂ ਵਾਧੂ ਕੀਤੇ ਆ। ਤੇ ਬੱਚੇ ਆਏ, ਫਿਰ ਉਹਨਾਂ ਦੀਆਂ ਵਰਦੀਆਂ ਵਰਦੀਆਂ ਧੋਤੀਆਂ। ਤੇ ਰਾਤ ਦੇ ਹੁਣ ਵੱਜ ਚੁੱਕੇ ਆ 10। ਬੱਚੇ ਸਾਨੂੰ ਕਹਿੰਦੇ ਵੀ ਸਾਨੂੰ ਨਾ ਸਾਰਾ ਯਾਦ ਹੀ ਹੈ, ਤੇ ਅਸੀਂ ਵੀ ਸੋਚਿਆ ਟੈਨਸ਼ਨ 'ਚ ਫਰੀ ਹੋ ਗਏ ਵੀ ਚਲੋ ਯਾਦ ਹੀ ਹੈ। ਤੇ ਹੁਣ ਯਾਦ ਕਰਨ ਬਿਠਾਇਆ ਤੇ ਸੌਂ ਗਏ ਆਣ ਕੇ, ਤੇ 2.5-3 ਘੰਟੇ ਸੁੱਤੇ ਹੋਣੇ। ਤੇ ਸਰ ਇਹਨਾਂ ਨੂੰ ਪੜ੍ਹਾਉਣ ਬੈਠੇ ਡੇ ਯਾਦ ਕਰਨ। ਤੇ ਫਿਰ ਹੁਣ ਟਾਈਮ ਤੇ ਲੱਗ ਹੀ ਜਾਣਾ। ਅੱਗੇ ਅਸੀਂ ਗੁੱਸੇ ਹੋਣ ਡੇ ਵੀ ਤੁਸੀਂ ਪਹਿਲਾਂ ਆਣ ਕੇ ਯਾਦ ਕਰ ਲੈਣਾ ਸੀ, ਜੇ ਤੁਹਾਡਾ ਇੰਨਾ ਕੰਮ ਸੀ। ਤੇ ਕੱਪੜੇ ਫਿਰ ਮੈਂ ਵਰਦੀਆਂ ਵਰਦੀਆਂ ਧੋ ਕੇ ਪਾਈਆਂ। ਆਹ ਲੱਕੀ ਆ, ਲੱਕੀ ਕਦੀ ਆ ਜਾਂਦਾ ਘਰ ਤੇ ਕਦੀ ਨਿਕਲ ਜਾਂਦਾ ਵਾ, ਇਹਦੀ ਸਾਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਚਾਹੁੰਦਾ ਵਾ। ਤੇ ਬਾਕੀ ਬਾਹਰ ਦਾ ਮਾਹੌਲ ਹੈ ਰਾਤ ਦਾ, ਬੜਾ ਸ਼ਾਂਤੀ ਦਾ ਮਾਹੌਲ ਆ ਪਿੰਡਾਂ ਦਾ। ਚਲੋ ਸ਼ਹਿਰਾਂ ਦਾ ਵੀ ਆਪੋ ਆਪਣੇ ਘਰਾਂ ਦਾ ਸੁੱਖ ਹੁੰਦਾ ਹਰ ਇੱਕ ਨੂੰ, ਪਰ ਚਲੋ ਇਹ ਵੀ ਸ਼ਹਿਰਾਂ 'ਚ ਗੱਡੀਆਂ ਮੋਟਰਾਂ ਦੀ ਜਿਹੜੀ ਪਾਂ ਪਾਂ ਲੱਗੀ ਰਹਿੰਦੀ ਆ ਹੈ ਨਾ, ਉਹ ਇੱਥੇ ਨਹੀਂ ਹੈਗੀ। ਆਹ ਵੇਖੋ ਲੱਕੀ ਦੀਆਂ ਅੱਖਾਂ ਜਿੱਦਾਂ ਭੂਤ ਹੁੰਦਾ। ਓਏ ਲੱਕੀ, ਚੱਲ ਇੱਧਰ, ਅੰਦਰ ਵੜਿਆ ਨਾ, ਅੰਦਰ ਨਹੀਂ ਵੜਨਾ ਤੈਨੂੰ ਦੱਸਾਂ ਮੈਂ। ਇੱਥੇ ਪੈ ਜਾ ਆਰਾਮ ਨਾਲ। ਭੂਤ ਭਾਈ, ਤੂੰ ਤਾਂ ਹੈਗਾ ਹੀ ਭੂਤ ਆ। ਤੇ ਆਹ ਅਸੀਂ ਲਾਈਟ ਜਗਾ ਛੱਡਦੇ, ਚਲੋ ਰਾਤ ਬਰਾਤੇ ਇੱਧਰ ਉੱਧਰ ਚਾਨਣ ਜਾਂਦਾ ਰਹਿੰਦਾ ਵਾ। ਤੇ ਇੱਧਰ ਦੀ ਬਾਥਰੂਮਾਂ ਦੀ ਲਾਈਟ ਮੈਂ ਕਰਦਾਂ ਬੰਦ। ਕੱਲ੍ਹ ਹੁਣ ਬਾਥਰੂਮਾਂ ਦੀ ਇੱਧਰਾਂ ਦੀ ਸਫਾਈ ਕਰਨੀ ਆ ਸਾਰੀ, ਹਲਦੀ ਹੁਲਦੀ ਬੀਜੂੰਗੀ। ਚਲੋ ਮਹਾਰਾਜ ਸੁੱਖ ਜੋ ਸੋਚਿਆ ਉਹ ਹੋ ਜੇ ਸਾਰਾ। ਆਹ ਸਾਰੀ ਇੱਧਰ ਦੀ ਬਾਹਰਲੇ ਵਾਸ਼ਰੂਮ ਦੀ ਸਫਾਈ ਸਾਰਿਆਂ ਦੀ ਕਰੂੰਗੀ। ਤੇ ਆਹ ਵੇਖੋ ਹਵੇਲੀ ਸਾਡੀ ਦਾ ਰਾਤ ਦਾ ਹਾਲ ਚਾਲ। ਚੱਲ ਲੱਕੀ, ਪਰੇ ਚੱਲ ਜਾ। ਤੇ ਇੱਧਰ ਵੀ ਅਸੀਂ ਇੱਦਾਂ ਨਾ ਸਾਰੇ ਹੀ ਆਹ ਬਲਬ ਲਗਾਏ ਆ ਚਾਨਣ ਚੁਨਣ ਵਾਸਤੇ ਵੀ ਰਾਤ ਰਹਿੰਦਾ। ਹਟ। ਤੇ ਲਾਗੇ ਭੈਣ ਹੋਣੀ ਤੇ ਰੋਟੀਆਂ ਰਾਟੀਆਂ ਖਾ ਕੇ ਸੌਂ ਗਏ ਆ ਤੇ ਅਸੀਂ ਅਜੇ ਕਰਨੇ ਜਗਰਾਤਾ। ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਨਾ, ਜਿੰਨਾ ਚਿਰ ਮਾਪੇ ਕਰਾਉਣ ਨਾ, ਓਨਾ ਚਿਰ ਭਾਵੇਂ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਜਿੰਨੇ ਮਰਜ਼ੀ ਵੱਡੇ ਸਕੂਲ 'ਚ ਪਾ ਲਈਏ, ਜਿੰਨਾ ਚਿਰ ਮਾਪੇ ਨਾਲ ਸਿਰ ਖਪਾਈ ਨਹੀਂ ਨਾ ਕਰਦੇ, ਪੋਜੀਸ਼ਨਾਂ ਪਜੂਸ਼ਨਾਂ ਵਾਲੀ ਤਾਂ ਗੱਲ ਭੁੱਲ ਜਾਓ। ਟਿਊਸ਼ਨ ਜਿਹੜਾ ਬੱਚਾ 2 ਘੰਟੇ, ਮੈਨੂੰ ਲੱਗਦਾ ਸਾਡੇ ਬੱਚੇ ਟਿਊਸ਼ਨ ਜਾਂਦੇ ਹੁੰਦੇ ਤੇ ਇਹਨਾਂ ਦੇ ਤੇ 40 ਨੰਬਰ ਵੀ ਨਹੀਂ ਆਇਆ ਕਰਨੇ, ਜਿੰਨੇ ਇਹ ਸਲੋ ਆ। ਤੇ ਹੁਣ ਚਲੋ ਇਹਨਾਂ ਨੂੰ ਇਹ ਆ ਵੀ ਲੈ ਕੇ ਬੈਠੇ ਰਹੀਦਾ, ਪੜ੍ਹਾਉਂਦੇ ਰਹੀਦਾ ਵਾ। ਚਲੋ ਵਧੀਆ ਆਪਣਾ ਲੈ ਲੈਂਦੇ ਪੋਜੀਸ਼ਨ ਵਗੈਰਾ। ਤੇ ਬਾਕੀ ਚਲੋ ਮੇਰੀ ਪੋਜੀਸ਼ਨ ਦੀ ਵੀ ਗੱਲ ਨਹੀਂ ਆ, ਪਰ ਜਿੱਦਾਂ ਸਾਨੂੰ ਪਤਾ ਵੀ ਇੰਨੇ ਸਲੋ ਆ, ਇਹਨਾਂ ਨੂੰ 3-4 ਘੰਟੇ ਤੇ ਆਰਾਮ ਨਾਲ ਹੀ ਲੱਗ ਜਾਂਦੇ ਆਪਣੀ ਸਟੱਡੀ ਕੰਪਲੀਟ ਕਰਦਿਆਂ। ਤੇ ਚਲੋ ਬਾਕੀ ਮਹਾਰਾਜ ਰਾਖਾ ਜੀ ਸਾਰਿਆਂ ਦਾ, ਵਾਹਿਗੁਰੂ। ਤੇ ਅੱਜ ਦਾ ਡਿਨਰ ਦਾ ਤਾਂ ਮੈਂ ਸਪੈਸ਼ਲ ਕੋਈ ਵਲੋਗ ਬਣਾਉਣੀ। ਅੱਜ ਨਾ ਬਹੁਤ ਹੀ ਥੱਕ ਗਏ ਸੀ, ਇੰਨਾ ਜ਼ਿਆਦਾ ਥੱਕ ਗਏ ਸੀ ਨਾ ਵੀ ਫਿਰ ਸੋਚਿਆ ਵੀ ਚੱਲ ਕੋਈ ਨਹੀਂ ਆ। ਆਹ ਵੇਖੋ, ਆਹ ਸਾਰੇ ਤੰਦੂਰੇ ਤੰਦਾਰੇ ਜਿਹੜੇ ਲਿਆਂਦੇ ਆ, ਇਹ ਵੀ ਮੈਂ ਰੱਖਣੇ ਆ। ਰੋਟੀ ਰਾਟੀ ਸਰ ਰੋਜ਼ ਕਹਿੰਦੇ ਵੀ ਇਹਨੂੰ ਲਾਓ ਤੰਦੂਰ ਨੂੰ ਤੇ ਰੋਟੀ ਰਾਟੀ ਬਣਾਇਆ ਕਰੋ। ਹੋਰ ਹੀ ਕੰਮਾਂ 'ਚ ਸਾਰਾ ਦਿਨ ਨਿਕਲ ਜਾਂਦਾ ਵਾ। ਉਬਾਸੀਆਂ ਲੈਣ ਡਿਆ, ਨਸ਼ਾ ਟੁੱਟਾ, ਚਾਹ ਪੀਣੀ? ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਕੱਲ੍ਹ ਨੂੰ ਮਾਰਨਿੰਗ ਵਲੋਗ ਦੇ ਵਿੱਚ। ਤੇ ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਬਰਕਤਾਂ ਪਾਵੇ ਤੁਹਾਡੀਆਂ ਕਮਾਈਆਂ 'ਚ, ਜੀਆਂ 'ਚ, ਵਾਹਿਗੁਰੂ ਸੁੱਖ ਬਣਾਈ ਰੱਖੇ। ਤੇ ਸਾਰਿਆਂ ਨੂੰ ਗੁੱਡ ਨਾਈਟ ਜੀ, ਰੱਬ ਰਾਖਾ ਜੀ।